ਜੀ, ਮੈਂ ਤੁਹਾਡਾ ਭਰਾ ਨੀਟੂ ਸ਼ਟਰ ਵਾਲਾ ਜੀਤਾ ਮੱਤੇਵਾਲ। ਸੋ ਗੱਲਬਾਤ ਐਂਡ ਕਰਾਉਂਦਾ, ਸਿਰਾ ਲਾ ਕੇ ਦਿਖਾਉਂਦਾ। ਨਵਾਂ ਚੈਨਲ ਆ, ਲਾਈਕ ਸ਼ੇਅਰ ਕਮੈਂਟ ਕਰਕੇ ਨੇਰੀਆਂ ਲੈ ਦਿਓ, ਕਿਉਂਕਿ ਸਾਡੀ ਫਿਲਮ ਬਣ ਜਾ ਰਹੀ ਆ ਦੋ ਮੇਰੇ ਪੁੱਤ।
ਤੂੰ ਮੇਰੇ ਪੁੱਤ।
ਸੋ ਪੰਜਾਬੀ ਫਿਲਮ ਐਂਡ ਕਰਾਊਗੀ, ਸਿਰਾ ਲਾ ਕੇ ਦਿਖਾਊਗੀ। ਲਾਈਕ ਸ਼ੇਅਰ ਨੇਰੀਆਂ ਲਿਆ ਦਿਓ ਅੱਜ ਤੁਸੀਂ।
ਨਹੀਂ, ਹਾਂ, thank you, thank you, thank you.
<laughs> ਓਕੇ ਜੀ, thank you ਜੀ,
ਸਾਡੇ ਨੀਟੂ ਵੀਰ ਦਾ ਬਹੁਤ ਬਹੁਤ thanks, ਸਾਡਾ ਜਿਹਨੇ ਸਾਥ ਦਿੱਤਾ, ਬੜੀ ਦੂਰੋਂ ਟਾਈਮ ਕੱਢ ਕੇ ਸਾਡੇ ਕੋਲ ਆਏ ਆ। ਇਹਨਾਂ ਦਾ ਬਹੁਤ ਬਹੁਤ thank you ਭਰਾ ਦਾ, thank you, thank you.
ਮਿਹਰਬਾਨੀ, ਧੰਨਵਾਦ, ਧੰਨਵਾਦ।
ਮੀਂਹ ਵਰਾਊ ਹੋਇਆ, ਬੱਦਲ ਗਰਜਦਾ ਪਿਆ ਤੇ ਇਧਰੋਂ ਜਨਾਨੀ ਜਿਹੜੀ ਇਹ ਥੱਲੇ ਗਰਜੀ ਜਾਂਦੀ ਆ। ਇਹਨੂੰ ਮੈਂ ਜਦੋਂ ਕਿਹਾ ਵੀ ਮੀਂਹ ਦੇ ਵਿੱਚ ਕੱਪੜੇ ਨਹੀਂ ਧੋਣੇ, ਤੇ ਫੇਰ ਵੀ ਵੇਖੋ। ਹਾਂ, ਦੱਸ।
ਕੱਪੜੇ ਧੋਊਂਗੀ, ਮੀਂਹ ਨਹੀਂ ਹੈਗਾ, ਤੁਹਾਡੀ ਗਲਤ ਫਹਿਮੀ।
ਆਹ ਜਿਹੜਾ ਉੱਤੇ ਵੇਖ ਕਿੱਦਾਂ ਗਰਜਣ ਡਿਆ ਜਿਹੜਾ ਮਾਸੜ।
ਗਰਜਦਾ ਤਾਂ ਸੁਣਿਆ ਨਹੀਂ ਆ।
ਵੇਖ ਹਾਂ, ਇਹ ਨਹੀਂ ਆਖੇ ਲੱਗਦੀ। ਦੱਸੋ ਮੈਂ ਕੀ ਕਰਾਂ ਇਹਦਾ ਹੱਲ? ਕੰਨ ਤੇ ਛੱਡਾਂ ਕਿ ਰਹਿਣ ਦਾ? ਮੈਨੂੰ ਕਮੈਂਟ 'ਚ ਦੱਸਿਓ।